ਪੰਜਾਬ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਦੇ ਵਿੱਚ ਕਾਫੀ ਇਜ਼ਾਫਾ ਹੁੰਦਾ ਜਾ ਰਿਹਾ ਹੈ। ਚੋਰ ਬੇਖੌਫ ਹੋ ਕੇ ਘਰਾਂ ਦੇ ਵਿੱਚ ਕਹਿ ਲਓ ਜਾਂ ਫਿਰ ਦੁਕਾਨਾਂ ਦੇ ਵਿੱਚ ਕਹਿ ਲਓ, ਬੇਖੌਫ ਹੋ ਕੇ ਲੁੱਟ ਨੂੰ ਅੰਜਾਮ ਦਿੰਦੇ ਨੇ। ਅਜਿਹੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਿੱਥੇ ਅ, ਬਟਾਲਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਇੱਕ ਘਰ ਦੇ ਵਿੱਚ ਚੋਰਾਂ ਦੇ ਵੱਲੋਂ ਦੁਪਹਿਰ ਨੂੰ ਚੋਰੀ ਨੂੰ ਅੰਜਾਮ ਦਿੱਤਾ ਗਿਆ ਹੈ। ਤਾਂ ਘਰ ਦੇ ਵਿੱਚ ਬਜ਼ੁਰਗ ਮਾਤਾ ਨੇ ਆਪਣੇ ਪੁੱਤ ਦਾ ਵਿਆਹ ਰੱਖਿਆ ਹੋਇਆ ਸੀ, ਤਾਂ ਜਦੋਂ ਉਹ ਵਿਚੋਲਿਆਂ ਦੇ ਨਾਲ ਵਿਚੋਲਿਆਂ ਦੇ ਘਰ ਦੇ ਵਿੱਚ ਵਿਆਹ ਦੀ ਤਰੀਕ ਕਢਵਾਉਣ ਦੇ ਲਈ ਗਈ ਹੈ, ਤਾਂ ਮਗਰੋਂ ਸ਼ਿਖਰ ਦੁਪਹਿਰੇ ਚੋਰਾਂ ਨੇ ਘਰ ਦੇ ਵਿੱਚ ਚੋਰੀ ਕੀਤੀ ਹੈ, ਜਿਸ ਦੇ ਵਿੱਚ ਪੈਂਤੀ ਹਜ਼ਾਰ ਦੇ ਲਗਭਗ ਨਕਦੀ ਅਤੇ ਨੂੰਹ ਦੇ ਬਣਾਏ ਹੋਏ ਗਹਿਣੇ ਲੈ ਕੇ ਫਰਾਰ ਹੋ ਗਏ ਨੇ। ਤਾਂ ਜਦੋਂ ਘਰ ਵਾਲੇ ਵਾਪਸ ਆਏ ਨੇ ਤਾਂ ਉਹਨਾਂ ਨੇ ਆ ਕੇ ਦੇਖਿਆ ਕਿ ਘਰ ਦੀ ਬਾਰੀ ਜਿਹੜੀ ਕਿ ਜਾਲੀ ਲੱਗੀ ਹੋਈ ਸੀ ਉਸ ਨੂੰ ਤੋੜ ਕੇ ਅੰਦਰ ਦਾਖਲ ਹੁੰਦੇ ਨੇ, ਤਾਂ ਅਲਮਾਰੀ ਫੋਲ ਕੇ ਫਰੋਲਾ ਫਰੋਲੀ ਕਰਦੇ ਨੇ, ਤਾਂ ਉਸ ਦੇ ਵਿੱਚੋਂ ਨਕਦੀ ਅਤੇ ਗਹਿਣੇ ਲੈ ਕੇ ਫਰਾਰ ਹੋ ਜਾਂਦੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਘਰ ਦੀ ਬਾਰੀ ਜਿਹੜੀ ਕਿ ਜਾਲੀ ਦੀ ਲੱਗੀ ਹੋਈ ਹੈ ਉਹ ਟੁੱਟੀ ਹੋਈ ਹੈ, ਤਾਂ ਅੰਦਰ ਜਿਹੜਾ ਅਲਮਾਰੀ ਦੇ ਅੰਦਰ ਦਾ ਜਿਹੜਾ ਸਮਾਨ ਹੈ ਉਹ ਸਾਰਾ ਬਾਹਰ ਖਿਲਰਿਆ ਹੋਇਆ ਹੈ। ਤਾਂ ਪਰਿਵਾਰ ਨੇ ਕਿਹਾ ਕਿ ਅਸੀਂ ਇਸ ਦੀ ਸ਼ਿਕਾਇਤ ਪੁਲਿਸ ਨੂੰ ਕੀਤੀ ਹੈ, ਤਾਂ ਪੁਲਿਸ ਨੇ ਭਰੋਸਾ ਦਿੱਤਾ ਹੈ ਕਿ ਜਿਵੇਂ ਤੁਹਾਡਾ ਦੋ ਦਿਨ ਪਹਿਲਾਂ ਫੋਨ ਗੁੰਮ ਹੋਇਆ ਸੀ ਤਾਂ ਉਹ ਵਾਪਸ ਮਿਲ ਗਿਆ ਹੈ, ਤਾਂ ਇਹ ਜਿਹੜਾ ਸਮਾਨ ਤੁਹਾਡਾ ਚੋਰੀ ਹੋਇਆ ਹੈ, ਇਹ ਵੀ ਵਾਪਸ ਮਿਲ ਜਾਏਗਾ।
ਗੱਲ ਇਸ ਤਰ੍ਹਾਂ ਹੋਈ ਜੇ ਵੀ ਅਸੀਂ ਗਏ ਆ ਕੈਂਪ ਨੂੰ ਰਿਸ਼ਤੇਦਾਰਾਂ ਦੇ ਘਰ, ਆਪਣੇ ਬੇਟੇ ਦੇ ਸਹੁਰਿਆਂ ਦੇ ਘਰ ਗਏ ਆ, ਤੇ ਉਧਰੋਂ ਮੈਂ ਅਸੀਂ ਆਏ ਆ ਬਾਰਾਂ ਵਜੇ ਗਏ ਆ ਤੇ ਸਾਢੇ ਕੁ ਤਿੰਨ ਵਜੇ ਅਸੀਂ ਆ ਗਏ ਆ, ਤਿੰਨ ਲਾ ਲਓ, ਸਾਢੇ ਤਿੰਨ ਲਾ ਲਓ।
ਹਾਂਜੀ। ਹਾਂ।
ਜਦੋਂ ਮੈਂ ਆਈ ਆ ਤੇ ਜਾਲੀ ਪੁੱਟੀ ਗਈ ਹੈ, ਲੰਬਾਰੀ ਖੁੱਲੀ, ਲੰਬਾਰੀ ਦੇ ਵਿੱਚੋਂ ਪੈਂਤੀ ਹਜ਼ਾਰ ਰੁਪਈਆ ਤੇ ਇੱਕ ਕੰਨਾਂ ਦੀਆਂ ਕੰਨਾਂ ਦੀ ਟੂਬ ਤੇ ਇੱਕ ਮੋਬਾਇਲ ਡੱਬੇ 'ਚ ਸਵੇਰੇ ਕਾਕੇ ਨੇ ਬੰਦ ਕਰਕੇ ਰੱਖਿਆ ਵੀ ਮੈਂ ਕਿਤੇ ਡਿੱਗ ਨਾ ਜਾਵੇ, ਕਿਤੇ ਗਵਾਚ ਨਾ ਜਾਵੇ, ਉਹ ਲੈ ਗਿਆ ਕੱਢ ਕੇ। ਹਾਂਜੀ,
ਅੱਛਾ, ਕਿੰਨਾ ਕੁ ਨੁਕਸਾਨ ਹੋਇਆ, ਕੀ ਕੁਝ ਲੈ ਗਏ?
ਲੈ ਗਏ ਜੀ, ਕੰਨਾਂ ਦੀ ਟੂੰਬ ਲੈ ਗਏ, ਪੈਂਤੀ ਹਜ਼ਾਰ ਰੁਪਈਆ ਲੈ ਗਏ, ਇੱਕ ਫੋਨ ਲੈ ਗਏ ਤੇ ਖਲਾਰਾ ਖਲੂਰਾ ਪਾ ਕੇ ਅੰਦਰ।
ਪਤਾ ਲੱਗਿਆ ਇੱਕ ਫੋਨ ਵੀ ਥੋੜ੍ਹੇ ਦਿਨ ਪਹਿਲਾਂ ਮਿਲਿਆ ਸੀ,
ਹਾਂਜੀ, ਉਹ ਪੁਲਿਸ ਵਾਲੇ ਲੱਭ ਕੇ ਦਿੱਤਾ ਸੀ। ਹਾਂਜੀ, ਉਹਨਾਂ ਦਿੱਤਾ ਸੀ ਪੁਲਿਸ ਵਾਲਿਆਂ ਨੇ। ਜਿੱਦਣ ਇੱਥੇ ਫੋਨ ਵੰਡੇ ਗਏ ਸੀ ਨਾ, ਉਦਣ ਜਾ ਕੇ ਲਿਆਂਦਾ ਸੀ ਉੱਥੋਂ।
ਪਰ ਉਹ ਆਇਆ ਜਿੱਦਾਂ ਤੇ ਫਿਰ ਚਲ ਗਿਆ।
ਹਾਂਜੀ ਹਾਂਜੀ ਉਦਣ ਚੱਲ ਗਿਆ। ਹੁਣ ਵੇਖੋ ਜੀ, ਜਦੋਂ ਕਿਸੇ ਨੂੰ ਵੇਖਿਆ ਨਹੀਂ ਤੇ ਬੰਦਾ ਕਿਹਦਾ ਨਾਂ ਲਵੇ ਹੁਣ। ਇਸ
ਮਾਤਾ, ਮੈਂ ਵੇਖਿਆ ਘਰ ਦੇ ਹਾਲਾਤ ਵੀ ਇੰਨੇ ਵਧੀਆ ਨਹੀਂ ਹੈਗੇ, ਤਿਆਰੀ ਸੀ ਵਿਆਹ ਦੇ ਤੁਹਾਨੂੰ ਘਰ
ਵਿਆਹ ਦੀ ਤੁਹਾਨੂੰ ਪਤਾ ਹੀ ਹੈ ਵੀ ਚਲੋ ਇਹੋ ਸੋਚਿਆ ਸੀ ਵੀ ਚਲੋ ਅਸੀਂ ਪੇਂਟ ਪੂੰਟ ਕਰਾਵਾਂਗੇ ਜਾਂ ਕੋਈ ਸਾਈ ਸੂਈ ਦੇਵਾਂਗੇ ਜਾਂ ਕੋਈ ਪੈਲਸ ਵਾਲਿਆਂ ਨੂੰ ਦਾਂਗੇ ਜਾਂ ਡੀਜੇ ਵਾਲੇ ਨੂੰ ਦਾਂਗੇ। ਚਲੋ ਬੱਚੇ ਦੀ ਵਿਆਹ ਕਰਨਾ ਖੁਸ਼ੀ ਖੁਸ਼ਾਈ ਤੇ ਮਾਂ ਪਿਓ ਨੂੰ ਹੁੰਦੀ ਹੈ, ਤੁਹਾਨੂੰ ਪਤਾ ਹੀ ਹੈ। ਤੇ ਚਲੋ ਵੀ ਸਾਨੂੰ ਪੈਂਤੀ ਚਾਲੀ ਹਜ਼ਾਰ ਦੇਣਾ, ਪੈਂਤੀ ਦੇ ਨਾਲ ਚਲੋ ਕੋਈ ਥੋੜ੍ਹਾ ਬਹੁਤਾ ਇੱਕ ਦੋ ਸਾਡਾ ਕੰਮ ਹੋ ਜਾਣਾ ਸੀ, ਤੇ ਉਹ ਵੀ ਹੁਣ ਲੈ ਗਏ। ਤੇ ਵਿਆਹ ਤੇ ਅਸੀਂ ਇਸੇ ਤਰ੍ਹਾਂ ਫੜ ਤੜ ਕੇ ਕਰਨਾ ਸੀਗਾ।
ਔਖਾ ਬਣਾ।
ਔਖਾ ਹੀ ਹੈ, ਔਖਾ ਹੀ ਜੀ। ਆਈ ਮਾਂ ਪੁੱਤਰ ਕੋਈ ਮਗਰ ਸਾਥ ਨਹੀਂ ਹੈਗਾ।
ਪੁਲਿਸ ਕੀ ਕਹਿੰਦੀ ਹੁਣ? ਪੁਲਿਸ ਆਈ?
ਹਾਂਜੀ, ਪੁਲਿਸ ਆਈ, ਪੁਲਿਸ ਕਹਿੰਦੀ ਸੀ ਅਸੀਂ ਕਾਰਵਾਈ ਜ਼ਰੂਰ ਕਰਾਂਗੇ।
ਵੇਖੋ ਹੁਣ।
ਜੀ ਤਰੀਕ ਕਢਾ ਕੇ ਪਤਾ ਲੱਗਾ ਸੀ।
ਹਾਂਜੀ ਜੀ, ਮੈਂ ਹੀ ਰਿਸ਼ਤਾ ਕਰਾਇਆ ਜੀ, ਵੀ ਭਰਾ ਜੇ ਮੇਰਾ ਅਤੇ ਉਹ ਮੇਰੇ ਮਾਮੇ ਦੀ ਕੁੜੀ ਜੇ, ਅਤੇ ਜਿਨ੍ਹਾਂ ਵੱਲ ਮੈਂ ਰਿਸ਼ਤਾ ਕਰਾਇਆ ਸੀ ਅਤੇ ਅਸੀਂ ਵਿਆਹ ਦੀ ਤਰੀਕ ਕਢਾਉਣ ਗਏ ਹਾਂ। ਉਹਨਾਂ ਨੇ ਬੁਲਾਇਆ ਸੀ ਸਾਨੂੰ ਅਤੇ ਮੈਂ ਉਹਨਾਂ ਵੱਲ ਗਈ ਹਾਂ ਇਹਨਾਂ ਨੂੰ ਲੈ ਕੇ, ਇਹਨਾਂ ਦੀ ਬੜੇ ਛੋਟੀ ਭੈਣ ਨੂੰ, ਮੈਂ ਅਤੇ ਮਾਤਾ ਅਸੀਂ ਤਿੰਨੇ ਗਏ ਹਾਂ। ਅਸੀਂ ਵਿਆਹ ਦੀ ਤਰੀਕ ਕਢਾਉਣ ਗਏ ਹਾਂ ਅਤੇ ਅਸੀਂ ਕਿਹਾ ਸੀ ਕਿ ਚ ਘਰ ਆਏ ਅਤੇ ਆਣ ਕੇ ਮਾਤਾ ਨੇ ਜਦੋਂ ਬੂਹਾ ਖੋਲ੍ਹਿਆ ਅਤੇ ਜਾਲੀ ਖੋਲ੍ਹੀ ਦੀ ਅਤੇ ਅੰਦਰੋਂ ਪੈਸਾ ਪੈਂਤੀ ਹਜ਼ਾਰ ਰੁਪਇਆ, ਤਿੰਨ ਗ੍ਰਾਮ ਦੀਆਂ ਵਾਲੀਆਂ ਅਤੇ ਮੁੰਡੇ ਦਾ ਹਾਲੇ ਪਰਸੋਂ ਫੋਨ ਮਿਲਿਆ ਸੀ ਸਰਕਾਰ ਵੱਲੋਂ ਅਤੇ ਉਹ ਵੀ ਨਿਕਲ ਗਿਆ ਜੀ।
ਹਾਲਾਤ ਇੰਨੇ ਘਰ ਦੇ ਵਧੀਆ ਵੀ ਨਹੀਂ ਹੈਗੇ।
ਨਹੀਂ, ਹਾਲਾਤ ਨਹੀਂ, ਸਾਲ ਹੋ ਗਿਆ ਮਾਤਾ ਠੀਕ ਨਹੀਂ ਹੈਗੀ, ਮਾਤਾ ਦੀ ਬਾਂਹ ਕੰਮ ਨਹੀਂ ਕਰਦੀ ਰਹੀ ਅਤੇ ਮੁੰਡਾ ਇਕੱਲਾ ਹੀ ਜਿਹੜਾ ਕਮੇਟੀਆਂ ਵੀ ਤਾਰਦਾ ਸੀ, ਘਰ ਦਾ ਖਰਚਾ ਵੀ ਚਲਾਉਂਦਾ ਸੀ, ਦਵਾਈ ਦਾਰੂ ਵੀ ਲੈ ਕੇ ਦਿੰਦਾ ਰਿਹਾ ਵਾ। ਅਤੇ ਹੁਣ ਮਾਤਾ ਮਾੜੀ ਜਿਹੀ ਨੇ ਠੀਕ ਹੋਈ ਸੀ ਅਤੇ ਇਹਨਾਂ ਨੇ ਕੰਮ 'ਤੇ ਗਈ ਅਤੇ ਪੈਸਾ ਧੇਲਾ ਉੱਥੇ ਥੋੜ੍ਹਾ ਬਹੁਤਾ ਕਮਾਇਆ ਸੀ ਅਤੇ ਜੋੜਿਆ ਸੀ ਅਤੇ ਕੁਛ ਉਧਾਰੇ ਲਏ ਦੇ ਸੀ, ਮੈਂ ਮਾਤਾ ਕੋਲੋਂ ਉਹ ਦਿੱਤੇ ਸੀ ਕਿ ਚਲੋ ਮਾਤਾ ਕਲੀ ਕੁਲੀ ਕਰਾ ਲੈਂਦੇ ਹਾਂ, ਪੇਂਟ ਪੂੰਟ ਕਰਾ ਕੇ ਅਤੇ ਸਾਈ ਬਿਆਨਾ ਦੇ ਦਿੰਦੇ ਹਾਂ ਡੀ ਜੇ ਵਾਲਿਆਂ ਨੂੰ, ਹਲਵਾਈ ਨੂੰ, ਪੈਲਸ ਵਾਲਿਆਂ ਨੂੰ, ਕਿ ਅਗਾਂਹ ਬੁੱਕ ਹੋ ਜਾਂਦੇ ਨੇ। ਅਤੇ ਉਹ ਪੈਸੇ ਘਰ ਰੱਖੇ ਦੇ ਸੀ ਯਾਰ, ਉਹ ਵੀ ਨਿਕਲ ਗਏ।
ਘਰ ਦੇ ਹਾਲਾਤ ਬਦਲਣ ਵਾਲੇ ਬਹੁਤ ਕੁਛ ਸੋਚਿਆ ਹੈ, ਕਮਰਾ ਸਜਾ ਲਈਏ ਹਨਾ, ਵਿਆਹ ਵਿੱਚ।
ਹਾਂਜੀ ਹਾਂਜੀ, ਘਰ ਦੇ ਹਾਲਾਤ ਤੁਸੀਂ ਆਪ ਵੇਖ ਸਕਦੇ, ਅੰਦਰ ਪੇਂਟ ਕਰਾਉਣ ਵਾਲਾ ਜੇ, ਬਾਹਰ ਵੀ ਮਿਸਤਰੀ ਲਾਉਣ ਵਾਲੇ ਤੇ ਕੱਚਾ ਕਮਰਾ ਜੇ ਬਾਲਿਆਂ ਵਾਲਾ, ਉਹ ਵੀ ਚੋਂਦਾ ਜੇ ਜਦੋਂ ਮੀਂਹ ਆ ਜੇ। ਅਤੇ ਉਹ ਵੀ ਸੋਚਿਆ ਸੀ ਕਿ ਚਲੋ ਲੈਂਟਰ ਪਾਵਾਂਗੇ ਅਤੇ ਇੱਕ ਕਮਰਾ, ਚਾਰ ਪੰਜ ਪ੍ਰਾਹੁਣੇ ਆਉਣਗੇ ਅਤੇ ਚਲੋ ਬਹਿ ਜਾਣਗੇ। ਅਤੇ ਉਹ ਹੁਣ ਜਿਹੜੀ ਗੁੰਜਾਇਸ਼ ਰੱਖੀ ਦੀ, ਕੁਛ ਬੱਚੇ ਨੇ ਕਮੇਟੀਆਂ ਪਾਈ ਦੀਆਂ ਸੀ, ਉਹ ਚੁੱਕਿਆ, ਚੁੱਕ ਕੇ ਅਤੇ ਪਲਸਤਰ ਪਲੁਸਤਰ ਕਰਾਇਆ, ਵਿਹੜੇ 'ਚ ਪਲਸਤਰ ਕਰਾਇਆ ਸੀ ਅਤੇ ਥੋੜ੍ਹੇ ਬਹੁਤੇ ਪੈਸੇ ਜੋੜੇ ਸੀ ਕਿ ਪੇਂਟ ਪੂੰਟ ਕਰਵਾਵਾਂਗੇ, ਅਤੇ ਉਹ ਵੀ ਸਰ ਹੁਣ ਹੱਥੋਂ ਨਿਕਲ ਗਏ ਆ।
ਹੁਣ ਪੁਲਿਸ ਕੀ ਕਹਿੰਦੀ?
ਪੁਲਿਸ ਹੁਣ ਕਹਿੰਦੀ ਹੈ ਜੀ ਕਾਰਵਾਈ ਕਰਾਂਗੇ, ਜੇ ਤੁਹਾਨੂੰ ਪਹਿਲੇ ਫੋਨ ਲੱਭ ਕੇ ਦਿੱਤਾ ਤਾਂ ਫਿਰ ਲੱਭ ਕੇ ਦਾਂਗੇ, ਤੁਹਾਡੀ ਚੀਜ਼ ਤੁਹਾਨੂੰ ਮਿਲ ਜੇਗੀ। ਹੁਣ ਵੇਖੋ, ਅਸੀਂ ਤਾਂ ਚਾਹੁੰਦੇ ਹਾਂ ਮੇਰੇ ਭਰਾ ਨਾਲ ਅਤੇ ਮੇਰੀ ਮਾਤਾ ਨਾਲ ਨਿਆਂ ਹੋਵੇ। ਹਾਂਜੀ।